ਉੱਪਰ ਲਈ ਫਿਰਦਾ ਹੈ। ਤੋ ਇਹਦੇ ਨਾਲ ਕੀ ਹੁੰਦਾ ਹੈ? ਜਿਹੜੇ ਸੰਤ ਜਨ ਨੇ ਉਹ ਦੂਜਿਆਂ ਦਾ ਉੱਪਰ ਉੱਪਰ ਦੇਖਦੇ ਨੇ, ਤਾਂ ਉੱਪਰ ਉੱਪਰ ਤੇ ਸਾਰੇ ਹੀ ਚੰਗੇ ਨੇ, ਕੋਈ ਵੀ ਬੁਰਾ ਨਹੀਂ ਹੈ, ਇੱਕ ਵੀ ਬੁਰਾ ਨਹੀਂ ਹੈ। ਉੱਪਰ ਉੱਪਰ ਦੇਖਣਾ ਹੋਵੇ ਤਾਂ ਬੜੇ ਬੜੇ ਡਾਕੂਆਂ ਦੇ ਉੱਪਰ ਵੀ ਕੁਛ ਨਾ ਕੁਛ ਭਲਾਈ ਦਿਖਾਈ ਦੇ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਆਪਣੇ ਵਿੱਚ ਗਹਿਰਾ ਝਾਤ ਮਾਰਨਾ ਹੋਵੇ, ਗੁਸਤਾਖੀ ਮਾਫ, ਬੜੇ ਤੋਂ ਬੜੇ ਸਤਸੰਗੀਆਂ ਨੂੰ ਵੀ ਆਪਣੇ ਅੰਦਰ ਬੁਰਾਈ ਦਿਖਾਈ ਦੇ ਜਾਏਗੀ, ਕੁਛ ਨਾ ਕੁਛ ਖਾਮੀ ਦਿਖਾਈ ਦੇ ਜਾਏਗੀ, ਕੁਛ ਨਾ ਕੁਛ ਕਮਜ਼ੋਰੀ ਦਿਖਾਈ ਦੇ ਜਾਏਗੀ, ਹੁੰਦੀ ਹੈ। ਇੱਕ ਤੇ ਇਹ ਹੈ ਕਿ ਦੂਜਿਆਂ ਨੂੰ ਸਿਰਫ ਉੱਪਰ ਉੱਪਰ ਵੇਖਣਾ, ਆਪਣੇ ਵਿੱਚ ਗਹਿਰਾ ਦੇਖਣਾ। ਤੇ ਜਿਸ ਗਹਿਰਾ ਦੇਖਦੇ ਨੇ ਤਾਂ ਆਪਣੇ ਵਿੱਚ ਤੇ ਕਈ ਜਨਮਾਂ ਦੇ ਮਾੜੇ ਸੰਸਕਾਰ ਪਏ ਨੇ, ਬੜਾ ਕੁਝ ਪਿਆ। ਤੋ ਇਸ ਤਰ੍ਹਾਂ ਦੇ ਪੁਰਸ਼ ਜਗਤ ਦੀ ਨਿੰਦਾ ਕਰਨ ਤੋਂ ਬਾਜ਼ ਆ ਜਾਂਦੇ ਨੇ ਔਰ ਆਪਣੇ ਆਪ ਨੂੰ ਹੀ ਕਹਿੰਦੇ ਨੇ ਅਸੀਂ ਬੁਰੇ ਹਾਂ। ਕਬੀਰ ਸਭ ਤੇ ਹਮ ਬੁਰੇ। ਸੰਸਾਰੀ ਤੇ ਜਿਹੜਾ ਰਾਜਨੀਤਿਕ ਹੈ, ਇਹ ਦੂਜਿਆਂ ਦੀ ਸੱਤ ਪੀੜ੍ਹੀਆਂ ਨੂੰ ਭੰਡਣ ਲੱਗ ਪੈਂਦਾ। ਇਹਦਾ ਪਿਓ ਇੰਜ ਆਉਂਦਾ ਸੀ, ਇਹਦਾ ਦਾਦਾ ਵੀ ਇੰਜ ਆਉਂਦਾ ਸੀ, ਇਹਦਾ ਪਰਦਾਦਾ ਵੀ ਚੋਰ ਸੀ, ਇਹਦਾ ਨਕੜ ਦਾਦਾ ਵੀ ਚੋਰ ਸੀ। ਬੜਾ ਦੂਰ ਤੱਕ ਚਲਾ ਜਾਂਦਾ ਹੈ, ਬੜਾ ਗਹਿਰਾ ਜਾਂਦਾ ਹੈ। ਇਹਦੇ ਬੱਚੇ ਵੀ ਠੀਕ ਨੇ, ਇਹਦੀ ਪਤਨੀ ਵੀ ਠੀਕ ਨਹੀਂ, ਇਹਦੀ ਭਰਾ ਵੀ ਠੀਕ ਨਹੀਂ, ਇਹਦੇ ਸਾਰਾ ਚੋਰਾਂ ਦਾ ਕੁੰਬਾ ਹੈ, ਬੜਾ ਗਹਿਰਾ ਚਲਾ ਜਾਂਦਾ ਹੈ। ਤੇ ਜਦ ਕੋਈ ਮਨੁੱਖ ਦੂਜਿਆਂ ਦੀ ਗਹਿਰਾਈ ਵਿੱਚ ਜਾਂਦਾ ਹੈ, ਆਪਣੀ ਗਹਿਰਾਈ ਤੋਂ ਬਚ ਜਾਂਦਾ ਹੈ। ਇਹ ਕੁਦਰਤੀ ਗੱਲ ਹੈ, ਇਹ ਮੈਂ ਅਰਜ਼ ਕਰਦੇ ਹਾਂ। ਬਾਰ-ਬਾਰ ਦੂਜਿਆਂ ਨੂੰ ਭੰਡਣ ਵਾਲਾ ਮਨੁੱਖ ਇਸ ਗੱਲ ਦਾ ਸਬੂਤ ਦੇ ਰਿਹਾ ਹੈ ਕਿ ਇਸਨੇ ਆਪਣੇ ਅੰਦਰ ਝਾਤੀ ਨਹੀਂ ਮਾਰੀ। ਬਸ ਇਤਨੀ ਗੱਲ ਹੈ। ਇਹ ਅੰਤਰਮੁਖੀ ਨਹੀਂ ਹੋਇਆ, ਇਹਨੂੰ ਮਰਿਆਦਾ ਦੇ ਜੀਣ ਦੀ ਜਾਂਚ ਨਹੀਂ ਆਈ। ਯਕੀਨ ਜਾਣੋ, ਸਤਪੁਰਸ਼ ਕਦੀ ਕਿਸੇ ਨੂੰ ਸਿੱਧਾ ਨਹੀਂ ਕਹਿੰਦਾ ਕਿ ਤੂੰ ਬੁਰਾ ਹੈ। ਦਿਸ ਪਿਆ ਸੀ ਗੁਰੂ ਨਾਨਕ ਨੂੰ ਇਹ ਸੱਜਣ ਨਹੀਂ ਹੈ, ਠੱਗ ਹੈ, ਪਰ ਬੜੇ ਸੋਹਣੇ ਢੰਗ ਨਾਲ ਉਸ ਨੂੰ ਉਪਦੇਸ਼ ਕੀਤਾ ਹੈ। ਸੱਜਣ ਸੇਈ ਨਾਲ ਮੈਂ ਜੋ ਚੱਲਦਿਆਂ ਨਾਲ ਚੱਲਣ। ਐ ਸੱਜਣ, ਸੱਜਣ ਤੇ ਉਹੀ ਨੇ ਜੋ ਹਮੇਸ਼ਾ ਨਾਲ ਹੋਵਣ ਤੇ ਸਾਥ ਦੇਣ, ਦੁੱਖ ਸੁੱਖ ਦੇ ਰਹਿਬਰੀ ਕਰਨ। ਔਰ ਸਤਿਗੁਰ ਦੇ ਕਹਿਣ ਦਾ ਢੰਗ, ਸੱਜਣ ਤੂੰ ਠੱਗੀ ਜ਼ਰੂਰ ਕਰ, ਪਰ ਠੱਗ ਬਣ ਕੇ ਠੱਗੀ ਕਰ, ਸੱਜਣ ਬਣ ਕੇ ਨਾ ਕਰ। ਜਦ ਤੂੰ ਸੱਜਣ ਬਣ ਕੇ ਕਰਦਾ ਹੈ ਤਾਂ ਬਹੁਤੇ ਤੇਰੇ ਗ੍ਰਿਫਤ ਵਿੱਚ ਆ ਜਾਂਦੇ ਤੇ ਸੱਜਣਤਾ ਬਦਨਾਮ ਹੋ ਜਾਂਦੀ ਹੈ, ਧਰਮ ਬਦਨਾਮ ਹੋ ਜਾਂਦਾ ਹੈ। ਜਦ ਕੋਈ ਧਰਮ ਦੇ ਨਾਂ ਤੇ ਠੱਗੀ ਕਰੇ ਤਾਂ ਬਹੁਤੇ ਦੁਨੀਆ ਨੂੰ ਧਰਮ ਤੋਂ ਸੱਟ ਲੱਗ ਜਾਂਦੀ ਹੈ, ਧਰਮ ਦੇ ਰਸਤੇ ਤੇ ਚੱਲਣੋਂ ਰੁਕ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਪਾਪ ਕਰੇ ਪਰਮਾਰਥ ਕੇ ਵਸ, ਤੈਂ ਪਾਪਨ ਤੇ ਪੁਨ ਪਾਪ ਲਜਾਈ। ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਉਸ ਬੰਦੇ ਨੂੰ ਜਿਹੜਾ ਪਾਪ ਧਰਮ ਦੇ ਨਾਂ ਤੇ ਕਰਦਾ ਹੈ। ਧਰਮ ਦੇ ਨਾਂ ਤੇ ਠੱਗੀ, ਧਰਮ ਦੇ ਨਾਂ ਤੇ ਚੋਰੀ, ਧਰਮ ਦੇ ਨਾਂ ਤੇ ਯਾਰੀ, ਧਰਮ ਦੇ ਨਾਂ ਤੇ ਝਗੜਾ, ਧਰਮ ਦੇ ਨਾਂ ਤੇ ਕਲਕਲੇਸ਼, ਧਰਮ ਦੇ ਨਾਂ ਤੇ ਵਿਤਕਰੇ।
ਇਸ ਦੇ ਨਾਲ ਕਹਿੰਦੇ ਨੇ ਲਜਾਏਮਾਨ ਹੋ ਜਾਂਦੇ ਨੇ ਪਾਪ, ਬਈ ਕੰਬਖਤ ਤੂੰ ਕਿਹੜੀ ਥਾਂ ਤੇ ਸਾਨੂੰ ਵਰਤਿਆ, ਕਿਸ ਲਈ ਵਰਤਿਆ? ਪਾਪ ਵੀ ਕਹਿ ਦਿੰਦਾ ਚਲੋ ਕਿਸੇ ਬੁਰੀ ਥਾਂ ਤੇ ਸਾਨੂੰ ਵਰਤਣਾ ਸੀ, ਤੂੰ ਸਾਨੂੰ ਵਰਤਿਆ ਧਰਮ ਦੇ ਨਾਂ ਤੇ। ਪਾਪ ਕਰੇ ਪਰਮਾਰਥ ਕੇ ਵਸ, ਤੈਂ ਪਾਪਨ ਤੇ ਪੁੰਨ ਪਾਪ ਲਜਾਈ। ਧਰਮ ਦੇ ਨਾਂ ਤੇ ਤੂੰ ਚੋਰੀ ਕੀਤੀ, ਧਰਮ ਦੇ ਨਾਂ ਤੇ ਤੂੰ ਠੱਗੀ ਕੀਤੀ, ਪਾਪ ਵੀ ਕੰਬ ਉੱਠਦੇ ਨੇ। ਤੋ ਖੈਰ ਮੈਂ ਅਰਜ਼ ਕਰਾਂ, ਅਕਸਰ ਸਤਪੁਰਸ਼ ਦੂਜਿਆਂ ਦੇ ਵਿੱਚ ਗਹਿਰੇ ਨਹੀਂ ਜਾਂਦੇ, ਉੱਪਰ ਉੱਪਰ ਦੇਖਦੇ ਨੇ। ਅਕਸਰ ਸਤਪੁਰਸ਼ ਆਪਣੇ ਵਿੱਚ ਬਹੁਤ ਗਹਿਰੇ ਜਾਂਦੇ ਨੇ। ਤੋ ਜੈਸੇ ਗਹਿਰਾਈ 'ਚ ਜਾਂਦੇ ਨੇ ਤੋ ਜਨਮਾਂ ਜਨਮਾਂਤਰਾਂ ਦੇ ਸੰਸਕਾਰ, ਪਤਿਤ ਸੰਸਕਾਰ ਦਿਖਾਈ ਦੇ ਜਾਂਦੇ ਨੇ, ਦਿਸ ਪੈਂਦੇ ਨੇ। ਆਮ ਸੰਸਾਰੀ ਦੂਜਿਆਂ 'ਚ ਬੜਾ ਗਹਿਰਾ ਜਾਂਦਾ ਹੈ। ਵੇਖੀਏ ਇਹਦਾ ਪਿਓ ਕੀ ਸੀ, ਇਹਦਾ ਦਾਦਾ ਕੀ ਸੀ, ਇਹਦਾ ਪੜਦਾਦਾ ਕੀ ਸੀ। ਰਾਜਨੀਤਿਕ ਲੋਕ ਜਦ ਭੰਡਣ ਲੱਗਦੇ ਨੇ ਇੱਕ ਦੂਜੇ ਨੂੰ, ਤਾਂ ਯਕੀਨ ਜਾਣੋ ਸੱਤ ਪੀੜ੍ਹੀਆਂ ਭੰਡ ਕੇ ਰੱਖ ਦਿੰਦੇ ਨੇ, ਕਬਰਾਂ 'ਚ ਮੁਰਦੇ ਕੱਢ ਛੱਡਦੇ ਨੇ, ਇਤਨਾ ਕਰਦੇ ਨੇ, ਕਿਉਂਕਿ ਦੂਜੇ 'ਚ ਬਹੁਤ ਗਹਿਰੇ ਜਾਣਾ ਹੈ, ਬੜਾ ਜੋ ਹੈ ਗਹਿਰਾ ਚਲੇ ਜਾਂਦੇ ਨੇ। ਬਹਾਦਰ ਸ਼ਾਹ ਜ਼ਫਰ ਵੀ ਕਿਸੇ ਵਕਤ ਰਾਜਨੀਤਿਕ ਸੀ, ਅੱਜ ਫਕੀਰ ਹੋ ਗਿਆ, ਅੱਜ ਬੰਦਗੀ ਕਰਨ ਲੱਗ ਪਿਆ, ਅੱਜ ਧਿਆਨ ਅੰਤਰਮੁਖੀ ਹੋ ਗਿਆ। तो कहता जब ना थी अपने गुनाहों की खबर, देखते थे दुनिया के ऐबो हुनर, जब अपने गुनाहों पे पड़ी निगाह तो जहां में कोई बुरा ना रहा। कुछ भी बुरा नहीं, ਆਪਣੀਆਂ ਖਾਮੀਆਂ ਦਿਸ ਪਈਆਂ, ਆਪਣੀਆਂ ਜੋ ਹੈ ਕਮਜ਼ੋਰੀਆਂ ਦਿਸ ਪਈਆਂ, ਔਰ ਉਹਨਾਂ ਨੂੰ ਸਵਾਰਨ ਤੇ ਸੁਧਾਰਨ ਦਾ ਖਿਆਲ ਆ ਗਿਆ। ਭਾਈ ਗੁਰਦਾਸ ਜੀ ਨੇ ਇੱਕ ਲੰਬੀ ਚੌੜੀ ਗਾਥਾ ਲਿਖੀ ਹੈ ਪੌੜੀ ਦੇ ਵਿੱਚ, ਮੈਂ ਸਿਰਫ ਇੱਕ ਮਿੰਟ 'ਚ ਬਿਆਨ ਕਰਾਂ। ਕਹਿੰਦੇ ਨੇ ਦੁਰਯੋਧਨ ਸ੍ਰੀ ਕ੍ਰਿਸ਼ਨ ਦੇ ਕੋਲ ਆਏ, ਕਹਿਣ ਲੱਗੇ ਸਾਡਾ ਫੈਸਲਾ ਕਰਾਓ। ਤੇ ਕ੍ਰਿਸ਼ਨ ਕਹਿਣ ਲੱਗੇ ਮੈਂ ਇਹੀ ਸੋਚ ਰਿਹਾ ਸੀ ਕਿ ਫੈਸਲਾ ਮੈਂ ਕਰਨਾ ਹੈ ਤੁਹਾਡਾ, ਪਰ ਤੂੰ ਇੰਜ ਕਰ, ਹਸਤਨਾਪੁਰ ਦੇ ਵਿੱਚ ਆਪ ਜਾ ਤੇ ਜਿਹੜਾ ਸਭ ਤੋਂ ਨੇਕ ਬੰਦਾ ਹੋਵੇ, ਚੰਗਾ ਬੰਦਾ ਹੋਵੇ, ਉਹਨੂੰ ਲੱਭ ਕੇ ਲਿਆ। ਇਹ ਭਾਈ ਗੁਰਦਾਸ ਜੀ ਨੇ ਕਥਾ ਲਿਖੀ ਹੈ ਪੌੜੀ ਦੇ ਵਿੱਚ। ਯੁਧਿਸ਼ਠਰ ਨੇ ਵੀ ਬੇਨਤੀ ਕੀਤੀ ਵੀ ਸਾਨੂੰ ਪ੍ਰਵਾਨ ਹੈ, ਤੁਸੀਂ ਫੈਸਲਾ ਕਰ ਦਿਓ। ਤੇ ਸ੍ਰੀ ਕ੍ਰਿਸ਼ਨ ਕਹਿਣ ਲੱਗੇ ਯੁਧਿਸ਼ਠਰ ਨੂੰ, ਪਰ ਤੂੰ ਵੀ ਇੱਕ ਕੰਮ ਕਰ, ਇਸ ਹਸਤਨਾਪੁਰ ਦੇ ਜਿਹੜਾ ਸਭ ਤੋਂ ਭੈੜਾ ਹੋਵੇ, ਸਭ ਤੋਂ ਬੁਰਾ ਹੋਵੇ, ਸਭ ਤੋਂ ਦੁਸ਼ਟ ਹੋਵੇ, ਉਸ ਨੂੰ ਲੱਭ ਕੇ ਲਿਆ।
ਕਹਿੰਦੇ ਚਲੇ ਗਏ। ਦਿਨ ਢਲਦਿਆਂ ਦੁਰਯੋਧਨ ਵਾਪਸ ਆਇਆ ਤੇ ਕੱਲਾ। ਤੇ ਕ੍ਰਿਸ਼ਨ ਕਹਿਣ ਲੱਗੇ, ਤੈਨੂੰ ਮੈਂ ਕਿਹਾ ਸੀ ਕੋਈ ਨੇਕ ਬੰਦਾ ਲੱਭ ਕੇ ਲਿਆ, ਕੋਈ ਸ਼ਰਾਫਤ ਦਾ ਮੁਜੱਸਮਾ, ਕੋਈ ਭਲੇ ਮਾਨਸੀ ਦੀ ਮੂਰਤੀ, ਕੋਈ ਨਿਰਮਾਣਤਾ ਦੀ ਮੂਰਤੀ, ਕੋਈ ਦੂਰ ਦ੍ਰਿਸ਼ਟ, ਕੋਈ ਸਤਪੁਰਸ਼ ਲੱਭ ਕੇ ਲਿਆ, ਨੇਕ ਬੰਦਾ। ਦੁਰਯੋਧਨ ਕਹਿੰਦਾ, ਮੈਂ ਸਾਰੇ ਹਸਤਨਾਪੁਰ ਦੇ ਚ ਨਿਗਾਹ ਮਾਰੀ ਏ, ਕਮਬਖਤ ਸਾਰਿਆਂ 'ਚ ਕੁਛ ਨਾ ਕੁਛ ਖਾਮੀਆਂ ਨੇ, ਉਹਨਾਂ ਨਾਲੋਂ ਤੇ ਮੈਂ ਹੀ ਚੰਗਾ ਤੁਹਾਡੇ ਕੋਲ ਖੜਾ, ਦੱਸੋ ਕੀ ਫੈਸਲਾ ਕਰਨਾ ਮੈਂ ਕਰਾਂ, ਮੈਂ ਹੀ ਠੀਕ ਹਾਂ, ਉਹਨਾਂ ਸਾਰਿਆਂ ਨਾਲੋਂ ਤਾਂ ਮੈਂ ਹੀ ਠੀਕ ਹਾਂ। ਕਹਿੰਦੇ ਜਦ ਰਾਤ ਪੈ ਗਈ ਤੇ ਥੱਕਿਆ ਹਾਰਾ ਯੁਧਿਸ਼ਠਰ ਵੀ ਆਇਆ, ਇਹ ਵੀ ਇਕੱਲਾ ਆਇਆ। ਤੇ ਕ੍ਰਿਸ਼ਨ ਕਹਿਣ ਲੱਗੇ, ਤੈਨੂੰ ਕਿਹਾ ਸੀ ਬੁਰਾ ਮਨੁੱਖ ਲੱਭ ਕੇ ਲਿਆ, ਤੂੰ ਨਹੀਂ ਲਿਆਇਆ। ਹੱਥ ਜੋੜ ਕੇ ਖੜਾ ਹੋ ਗਿਆ, ਕਹਿਣ ਲੱਗਾ ਤੁਹਾਡੇ ਸਾਹਮਣੇ ਹੀ ਖੜਾ ਹੈ, ਜੇ ਬੁਰਾ ਹੀ ਮਨੁੱਖ ਚਾਹੀਦਾ ਹੈ ਤਾਂ ਮੈਂ ਖੜਾ। ਮੈਂ ਦੇਖਿਆ ਸਾਰੇ ਹੀ ਮੈਥੋਂ ਚੰਗੇ ਨੇ, ਤੇ ਤੁਸੀਂ ਕਿਹਾ ਸੀ ਸਭ ਤੋਂ ਬੁਰਾ, ਤਾਂ ਇਸ ਸ਼ਹਿਰ ਦਾ ਤੇ ਫਿਰ ਮੈਂ ਹੀ ਸਭ ਤੋਂ ਬੁਰਾ ਮਨੁੱਖ। ਹੁਣ ਐਸਾ ਨਹੀਂ ਸੀ ਕਿ ਹਸਤਨਾਪੁਰ ਦੇ ਬੁਰੇ ਨਹੀਂ ਸਨ ਤੇ ਭਲੇ ਨਹੀਂ ਸਨ, ਸਭ ਕੁਝ ਸਨ। ਦੇਖਣ ਦੇਖਣ ਦਾ ਢੰਗ ਹੈ, ਇੱਕ ਦੂਜਿਆਂ ਦੇ ਉੱਪਰ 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 ਵੇਖਦਾ ਹੈ, ਤੇ ਉੱਪਰ ਉੱਪਰ ਤੇ ਹਰ ਇੱਕ ਦੇ ਗੁਣ ਪਏ ਨੇ, ਤੇ ਇੱਕ ਦੂਜਿਆਂ ਦੇ ਵਿੱਚ ਬਹੁਤ ਗਹਿਰਾ ਵੇਖਦਾ ਹੈ, ਆਪਣੇ 'ਚ ਉੱਪਰ ਉੱਪਰ ਵੇਖਦਾ ਹੈ। ਤੇ ਹਰ ਮਨੁੱਖ ਦੇ ਉੱਪਰ ਉੱਪਰ ਤੇ ਚੰਗਿਆਈਆਂ ਨੇ, ਹਰ ਬੰਦੇ ਨੇ ਉੱਪਰ ਉੱਪਰ ਤੇ ਚਿਕਨਾ ਚੁਪੜੀ ਕੀਤੀ ਹੋਈ ਹੈ, ਲੇਪਾ ਪੋਚੀ ਕੀਤੀ ਹੋਈ ਹੈ, ਸ਼ਰਾਫਤ ਦੀ, ਭਲੇ ਮਾਨਸੀ ਦੀ, ਨੇਕੀ ਦੀ, ਹਰ ਇੱਕ ਨੇ ਉੱਪਰ ਜੋ ਹੈ ਪੇਂਟ ਕੀਤਾ ਹੋਇਆ, ਇਸ ਤਰ੍ਹਾਂ ਦੀ ਚਿੱਤਰਕਾਰੀ ਕੀਤੀ ਹੋਈ ਹਰ ਇੱਕ ਨੇ। ਮੈਂ ਅਰਜ਼ ਕਰਾਂ, ਜਿਹੜਾ ਮਨੁੱਖ ਥੋੜਾ ਜਿਹਾ ਅੰਤਰਮੁਖੀ ਹੁੰਦਾ ਹੈ ਉਹ ਹੈਰਾਨ ਹੋ ਜਾਂਦਾ ਹੈ, ਇੰਨੀਆਂ ਬੁਰਾਈਆਂ ਮੇਰੇ। ਇਸ ਵਾਸਤੇ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੈ, ਮਨੁੱਖ ਆਪਣੇ ਤੋਂ ਭੱਜਦਾ ਹੈ, ਦੂਰ ਹਟਦਾ ਹੈ। ਇਹ ਪੁੱਤਰ ਨਾਲ ਬੈਠ ਸਕਦਾ ਹੈ, ਮਿੱਤਰ ਨਾਲ ਬੈਠ ਸਕਦਾ ਹੈ, ਪਤਨੀ ਨਾਲ ਬੈਠ ਸਕਦਾ ਹੈ, ਪਤੀ ਨਾਲ ਬੈਠ ਸਕਦੀ ਹੈ, ਇਹ ਪੜੋਸੀਆਂ ਨਾਲ ਵੀ ਬੈਠ ਸਕਦੇ ਨੇ। ਕੁਛ ਨਹੀਂ ਤੇ ਕੋਈ ਕਿਤਾਬ ਚਾਹੀਦੀ ਹੈ, ਅਖਬਾਰ ਚਾਹੀਦਾ ਹੈ, ਟੀਵੀ ਚਾਹੀਦਾ ਹੈ, ਰੇਡੀਓ ਚਾਹੀਦਾ ਹੈ। ਮਨੁੱਖ ਆਪਣੇ ਆਪ ਨਾਲ ਨਹੀਂ ਬੈਠ ਸਕਦਾ। ਇੱਕ ਫਕੀਰ ਇੱਕ ਨਦੀ ਤੱਟ ਤੇ ਬੈਠਾ ਸੀ ਇਕੱਲਾ। ਉਸਦੇ ਦੋਸਤ ਨੇ ਦੇਖਿਆ ਵੀ ਮੇਰਾ ਮਿੱਤਰ ਇਕੱਲਾ ਬੈਠਾ ਹੈ ਤੇ ਮੈਂ ਚੱਲ ਕੇ ਇਸ ਨੂੰ ਸਾਥ ਦੇਵਾਂ। ਇਕੱਲਾਪਣ ਮਨੁੱਖ ਨੂੰ ਅਖਰਦਾ ਹੈ। ਤੇ ਮੈਂ ਜੇਲ੍ਹ ਦੇ ਵਿੱਚ ਵੀ ਦੇਖਿਆ, ਸਭ ਤੋਂ ਕਰੜੀ ਸਜ਼ਾ ਜਿਸ ਨੂੰ ਦੇਣੀ ਹੋਵੇ ਨਾ, ਕਹਿੰਦੇ ਨੇ ਇਸ ਨੂੰ ਇਕੱਲਾ ਰੱਖੋ, ਇਹਦੇ ਨਾਲ ਦੂਜਾ ਨਹੀਂ ਹੋਣਾ, ਆਪੇ ਔਖਾ ਹੋਵੇਗਾ, ਆਪੇ ਬੇਚੈਨ ਹੋਵੇਗਾ, ਆਪੇ ਮਾਨਸਿਕ ਤੌਰ ਤੇ ਬੇਚੈਨ ਹੋਵੇਗਾ। ਮਨ ਦੇ ਵਿੱਚ ਸਾਰੀਆਂ ਹੀ ਬੁਰਾਈਆਂ ਨੇ ਤੇ ਇਕੱਲਾ ਬੰਦਾ ਤੇ ਫਿਰ ਮਨ ਦੇ ਤਲ ਤੇ ਜੀਉਣ ਲੱਗ ਪਏਗਾ, ਥੋੜਾ ਜਿਹਾ ਤੇ ਅੰਤਰਮੁਖੀ ਹੋਵੇਗਾ। ਜੈਸੇ ਅੰਤਰਮੁਖੀ ਹੋਵੇਗਾ, ਫਿਕਰ, ਚਿੰਤਾ, ਦੁੱਖ, ਤਣਾਅ, ਸਭ ਤੋਂ ਵੱਡੀ ਸਜ਼ਾ ਭਾਰਤ ਦੇ ਵਿੱਚ ਮੰਨਦੇ ਨੇ ਇਹਨੂੰ ਇਕੱਲਾ ਰੱਖੋ, ਚਾਰ ਦਿਨਾਂ ਦੇ ਵਿੱਚ ਠੀਕ ਹੋ ਜਾਏਗਾ। ਆਖੇਗਾ ਮੈਨੂੰ ਸਾਰਿਆਂ ਨਾਲ ਰੱਖੋ। ਤੋ ਕਹਿਣ ਤੋਂ ਮੁਰਾਦ ਤਨਹਾਈ ਨੂੰ ਇੱਕ ਬੋਝ ਮੰਨਿਆ ਗਿਆ, ਦੁੱਖ ਮੰਨਿਆ ਗਿਆ। ਉਸ ਫਕੀਰ ਨੇ ਦੇਖਿਆ ਬਈ ਮੇਰਾ ਮਿੱਤਰ ਇਕੱਲਾ ਬੈਠਾ ਹੈ, ਚੱਲ ਕੇ ਮੈਂ ਇਸ ਨੂੰ ਸਾਥ ਦਿਆਂ। ਉਹ ਚਲਾ ਗਿਆ। ਜੈਸੇ ਉਸ ਫਕੀਰ ਦੇ ਕੋਲ ਬੈਠਦਾ ਤੇ ਕਹਿੰਦਾ ਹੈ, ਫਕੀਰ ਸਾਈਂ ਤੁਸੀਂ ਇਕੱਲੇ ਬੈਠੇ ਸੀ, ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਉਸਨੇ ਆਖਿਆ, ਮਿੱਤਰਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ? ਮੈਂ ਤੇ ਆਪਣੇ ਆਪ ਦੇ ਨਾਲ ਬੈਠਾ ਸੀ। ਹੁਣ ਤੂੰ ਆਇਆ, ਮੈਨੂੰ ਇਕੱਲਾ ਕਰ ਛੱਡਿਆ, ਮੈਨੂੰ ਆਪਣੇ ਨਾਲੋਂ ਤੋੜ ਦਿੱਤਾ ਈ। ਧਰਮ ਦੀ ਇਹ ਸਾਧਨਾ ਹੈ, ਪਹਿਲੇ ਚਰਨ ਦੇ ਵਿੱਚ ਆਪਣੇ ਆਪ ਦੇ ਨਾਲ ਬੈਠ। ਅਗਰ ਤੂੰ ਆਪਣੇ ਆਪ ਦੇ ਨਾਲ ਬੈਠਣ ਦੇ ਸਫਲ ਹੋ ਗਿਆ ਤਾਂ ਇੱਕ ਦਿਨ ਗੁਰੂ ਨਾਲ ਬੈਠੇਗਾ, ਰੱਬ ਨਾਲ ਬੈਠੇਗਾ। ਪਹਿਲੇ ਤੇ ਤੇਰਾ ਆਪਣਾ ਆਪ ਹੈ, ਪਰ ਜੇ ਤੂੰ ਆਪਣੇ ਆਪ ਨਾਲ ਬੈਠਣ ਦੇ ਸਫਲ ਨਹੀਂ ਹੋਇਆ ਤਾਂ ਗੁਰੂ ਕੋਲ ਨਹੀਂ ਬੈਠ ਸਕੇਗਾ। ਸਾਰੀ ਦੁਨੀਆ ਗੁਰਦੁਆਰੇ ਆਉਂਦੀ ਹੈ, ਕੌਣ ਗੁਰੂ ਕੋਲ ਬੈਠਦਾ? ਇਸ ਚੱਕਰ 'ਚ ਨਾ ਪੈਣਾ, ਗੁਸਤਾਖੀ ਮਾਫ। ਹਾਜ਼ਰੀ ਭਰਨੀ ਹੋਰ ਗੱਲ ਹੈ, ਗੁਰੂ ਦੀ ਹਜ਼ੂਰੀ ਵਿੱਚ ਚਲੇ ਜਾਣਾ ਹੋਰ ਗੱਲ ਹੈ। ਹਾਜ਼ਰੀ ਤੇ ਹਜ਼ਾਰਾਂ ਭਰ ਲੈਂਦੇ ਨੇ, ਕੋਈ ਬਹੁਤ ਵੱਡੀ ਗੱਲ ਨਹੀਂ। ਗੁਰੂ ਦੀ ਹਜ਼ੂਰੀ 'ਚ ਕੋਈ ਕੋਈ ਜਾਂਦਾ ਹੈ। ਕਿਸੇ ਦੀ ਸੁਰਤ ਸ਼ਬਦ ਨਾਲ ਜੁੜਦੀ ਹੈ ਤੇ ਆਨੰਦ ਲੈਂਦੀ ਹੋਵੇ, ਰਸ ਲੈਂਦੀ ਹੋਵੇ, ਨਹੀਂ ਤੇ ਹਜ਼ੂਰੀ ਵਿੱਚ ਕੋਈ ਨਹੀਂ ਜਾਂਦਾ। ਸਭ ਬੰਦੇ ਆਪਣੇ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਗੁਰੂ ਕੋਲ ਬੈਠਣ ਵਾਸਤੇ ਪਹਿਲੇ ਆਪਣੇ ਨਾਲ ਬੈਠਣਾ ਹੈ। ਔਰ ਗੁਰਦੁਆਰੇ ਬੈਠਿਆਂ ਬੈਠਿਆਂ ਜਿਸ ਨੂੰ ਆਪਣੀਆਂ ਖਾਮੀਆਂ ਦਿਸਣ ਲੱਗ ਪੈਣ, ਆਪਣੀਆਂ ਕਮਜ਼ੋਰੀਆਂ ਦਿਸਣ ਲੱਗ ਪੈਣ, ਇੱਕ ਗੱਲ ਸਪਸ਼ਟ ਹੋ ਗਈ ਕਿ ਇਸ ਨੂੰ ਆਪਣੇ ਆਪ ਦਾ ਦੇਖਣਾ ਆ ਗਿਆ ਹੈ, ਜਾਂਚ ਆ ਗਈ ਹੈ, ਢੰਗ ਆ ਗਿਆ ਹੈ, ਤਰੀਕਾ ਆ ਗਿਆ, ਤੌਰ ਤਰੀਕਾ ਆ ਗਿਆ। ਧਰਮ ਦੀ ਜਿਹੜੀ ਮੂਲ ਸਾਧਨਾ ਹੈ, ਆਪਣੇ ਆਪ ਨੂੰ ਵੇਖਣਾ ਤੇ ਦੇਖ ਜਿੱਥੇ ਜਿੱਥੇ ਤੇਰੀ ਹੋਂਦ ਬੇਮਰਿਆਦਾ ਹੈ, ਦੇਖੀਂ ਕਿਧਰੇ ਤੇਰਾ ਹਾਸਾ ਬੇਮਰਿਆਦਾ ਨਾ ਹੋਵੇ। ਮੁਖਤਸਰ ਮੈਂ ਅਰਜ਼ ਕਰਾਂ, ਮਨੁੱਖ ਹੱਸਦਾ ਹੈ ਦੂਜਿਆਂ ਦੀ ਕਮਜ਼ੋਰੀ ਤੇ, ਮਨੁੱਖ ਰੋਂਦਾ ਹੈ ਆਪਣੀ ਮਜਬੂਰੀ ਤੇ। ਬਗੌਰ ਮੁਤਾਲਾ ਕਰਨਾ। ਹੱਸ ਪੈਂਦੇ ਨੇ ਸੰਤ ਵੀ ਆਪਣੀ ਕਮਜ਼ੋਰੀ ਤੇ, ਰੋ ਪੈਂਦੇ ਨੇ ਸੰਤ ਵੀ ਦੂਜਿਆਂ ਦੀ ਮਜਬੂਰੀ ਤੇ। ਰੋਂਦੇ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ। ਦੂਜਿਆਂ ਦੀ ਮਜਬੂਰੀ ਦੇਖ ਕੇ ਸੰਤ ਰੋ ਪੈਂਦਾ ਹੈ। ਦੂਜੇ ਇਤਨੇ ਮਜਬੂਰ ਨੇ, ਇਤਨੇ ਦੁਖੀ ਨੇ, ਇਤਨੇ ਬੇਜ਼ਾਰ ਨੇ। ਹੱਸ ਪੈਂਦਾ ਹੈ ਆਪਣੀ ਕਮਜ਼ੋਰੀ ਤੇ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਇੱਕ ਬੜਾ ਕੀਮਤੀ ਵਾਕ, ਹਰ ਜਨ ਗੁਣ ਗਾਵਤ ਹਸਿਆ। ਗੁਰੂ ਰਾਮਦਾਸ ਹਰੀ ਦਾ ਜਨ ਪ੍ਰਭੂ ਦੇ ਗੁਣ ਗਾਉਂਦਿਆਂ ਗਾਉਂਦਿਆਂ ਹੱਸ ਪਿਆ। ਹਰ ਜਨ ਗੁਣ ਗਾਵਤ ਹੱਸਿਆ। ਕਿਉਂ ਹਾਸੇ ਦੀ ਕੀ ਲੋੜ ਪੈ ਗਈ? ਆਪਣੀਆਂ ਕਮਜ਼ੋਰੀਆਂ ਦਿਖਾਈ ਦਿੱਤੀਆਂ, ਤੇ ਕਮਜ਼ੋਰੀਆਂ ਤੇ ਤੇ ਹਾਸਾ ਆਵੇਗਾ, ਚਾਹੇ ਦੂਜੇ ਦੀਆਂ ਨੇ ਤੇ ਚਾਹੇ ਆਪਣੀਆਂ ਨੇ। ਜੋ ਆਪਣੀਆਂ ਕਮਜ਼ੋਰੀਆਂ ਤੇ ਹੱਸ ਪਿਆ ਉਹ ਸੰਤ ਹੈ, ਭਗਤ ਹੈ, ਤੇ ਜੋ ਦੂਜਿਆਂ ਦੀ ਕਮਜ਼ੋਰੀਆਂ ਤੇ ਹੱਸਦਾ ਪਿਆ ਸੰਸਾਰੀ ਔਰ ਕੀ ਹੈ? ਇਹ ਬਾਹਰਮੁਖੀ ਬੰਦਾ ਹੈ। ਰੰਗ ਰੋਵੇ, ਰੋਂਦਾ ਹੈ ਦੂਜਿਆਂ ਦੀ ਮਜਬੂਰੀ ਤੇ। ਜਦ ਮੇਰੇ ਕੋਲ ਕੋਈ ਪੁੱਛਦਾ ਹੈ ਕਿ ਗੁਰੂ ਨਾਨਕ ਨੇ ਨੌ ਖੰਡ ਪ੍ਰਿਥਵੀ ਦਾ ਭਰਮਣ ਕੀਤਾ, ਬਾਰਾਂ ਬਾਰਾਂ ਸਾਲ ਦੀ ਇੱਕ ਇੱਕ ਉਦਾਸੀ, ਇਤਨੇ ਪੈਂਡੇ ਦੀ ਕੀ ਲੋੜ ਸੀ? ਇੱਕੋ ਹੀ ਜਵਾਬ ਨਿਕਲਦਾ ਹੈ, ਗੁਰੂ ਨਾਨਕ ਦੁਖੀ ਸੀ। ਤਰਕ ਖੜੀ ਹੋ ਜਾਂਦੀ ਹੈ ਤੇ ਜਿਹੜਾ ਆਪ ਦੁਖੀ ਸੀ ਉਹ ਸੁੱਖ ਕਿਸ ਤਰ੍ਹਾਂ ਦੇ ਸਕਦਾ ਹੈ? ਦਰਅਸਲ ਇਹ ਦੁੱਖ ਦੂਜਿਆਂ ਦਾ ਸੀ, ਆਪਣਾ ਨਹੀਂ ਸੀ, ਦੂਜਿਆਂ ਦਾ ਸੀ। ਮੈਂ ਇਸ ਦੇ ਉੱਤੇ ਇੱਕ ਉਦਾਹਰਣ ਦਿਆਂ। ਬੱਚਾ ਬਿਮਾਰ ਹੈ, ਰਾਤ ਦਾ ਵਕਤ ਹੈ ਔਰ ਬੱਚਾ ਬੇਚੈਨ ਹੈ। ਹੁਣ ਮਾਂ ਵੀ ਬੇਚੈਨ ਹੈ, ਬੱਚਾ ਦੁਖੀ ਹੈ, ਹੁਣ ਮਾਂ ਵੀ ਦੁਖੀ ਹੈ। ਬੱਚੇ ਨੂੰ ਨੀਂਦ ਨਹੀਂ ਆ ਰਹੀ, ਤੜਪ ਰਿਹਾ ਹੈ, ਮਾਂ ਨੂੰ ਵੀ ਨੀਂਦ ਨਹੀਂ ਆ ਰਹੀ। ਮਾਂ ਨੂੰ ਆਖਿਆ ਜਾ ਸਕਦਾ ਹੈ ਤੂੰ ਆਰਾਮ ਨਾਲ ਸੌਂ ਜਾ, ਤਾਪ ਤੇ ਬੱਚੇ ਨੂੰ ਚੜਿਆ, ਤੈਨੂੰ ਥੋੜੀ ਚੜਿਆ। ਪਰ ਨਹੀਂ, ਅਗਰ ਕਿਸੇ ਮਨੋਵਿਗਿਆਨਕ ਕੋਲ ਪੁੱਛੋਗੇ, ਜਿਹੜਾ ਤਾਪ ਬੱਚੇ ਦੇ ਤਨ ਨੂੰ ਚੜਿਆ ਉਹੀ ਤਾਪ ਮਾਂ ਦੇ ਮਨ ਨੂੰ ਚੜਿਆ। ਬੱਚਾ ਤਨ ਕਰਕੇ ਦੁਖੀ ਹੈ, ਮਾਂ ਮਨ ਕਰਕੇ ਦੁਖੀ ਹੈ। ਬੱਚੇ ਦੀ ਸਾਰੀ ਪੀੜਾ, ਬੱਚੇ ਦਾ ਸਾਰਾ ਦੁੱਖ ਉਸ ਨੂੰ ਉਸਨੇ ਆਪਣੇ ਮਨ ਦੇ ਵਿੱਚ ਵਸਾ ਲਿਆ ਹੈ, ਤੇ ਵਿਚਾਰੀ ਤੜਪ ਰਹੀ ਹੈ। ਇੱਕ ਬੱਚੇ ਦਾ ਦੁੱਖ ਜਦ ਮਾਂ ਨੇ ਆਪਣੇ ਹਿਰਦੇ ਵਿੱਚ ਵਸਾਇਆ ਤਾਂ ਸਾਰੀ ਰਾਤ ਸੌਂ ਨਹੀਂ ਸਕੀ, ਤੜਪਦੀ ਰਹੀ। ਤੇ ਸਾਰੀ ਦੁਨੀਆ ਦਾ ਦੁੱਖ, ਦਰਦ, ਗਮ ਜਿਸ ਗੁਰੂ ਨਾਨਕ ਦੇ ਹਿਰਦੇ ਸੀ, ਉਹ ਆਰਾਮ ਨਾਲ ਸੁਲਤਾਨਪੁਰ ਰਹਿੰਦੇ ਤੇ ਕਿਸ ਤਰ੍ਹਾਂ ਰਹਿੰਦੇ, ਉਹ ਆਰਾਮ ਨਾਲ ਤਲਵੰਡੀ ਰਹਿੰਦੇ ਤੇ ਕਿਸ ਤਰ੍ਹਾਂ ਰਹਿੰਦੇ? ਜਗਤ ਦਾ ਗਮ ਲਈ ਫਿਰਦਾ ਸੀ, ਜਗਤ ਦਾ ਦਰਦ ਲਈ ਫਿਰਦਾ ਸੀ। ਇਸ ਵਾਸਤੇ ਗੁਰੂ ਨਾਨਕ ਦੇ ਨਾਲ ਸ਼ਬਦ ਜੁੜ ਗਏ, ਦਰਦੀ ਦਾਤਾ, ਲੋਕਾਂ ਦਾ ਦਰਦ ਵੰਡਾਉਣ ਵਾਲਾ। ਲੋਕੀ ਖੁਸ਼ੀਆਂ ਵੰਡਾਉਣ ਵਾਸਤੇ ਤੇ ਮਿਲ ਜਾਣਗੇ, ਦਰਦ ਕੋਈ ਨਹੀਂ ਵੰਡਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਸੁਖ ਮੇ ਬਹੁ ਸੰਗੀ ਭਏ, ਦੁੱਖ ਮੇ ਸੰਗ ਨਾ ਕੋਏ। ਸੁੱਖ ਹੈ ਤਾਂ ਸੁੱਖ ਵੰਡਾਉਣ ਵਾਸਤੇ ਤੇ ਬਹੁਤ ਸਾਰੇ ਆ ਜਾਣਗੇ, ਬੜੇ ਸੰਗੀ ਸਾਥੀ ਲੱਭਣਗੇ, ਬੜੇ ਮਿੱਤਰ ਲੱਭਣਗੇ, ਪਰ ਜੇ ਤੂੰ ਪੀੜਾ ਦੇ ਚ ਹੋਇਆ, ਜਦ ਤੂੰ ਦੁੱਖ ਦੇ ਚ ਹੋਇਆ, ਜਦ ਤੂੰ ਵਿਪਤਾ ਦੇ ਚ ਹੋਇਆ, ਚਿਰਾਗ ਲੈ ਕੇ ਵੀ ਸਾਥੀ ਲੱਭੇਗਾ ਨਹੀਂ। ਤੇਰਾ ਦਰਦ ਕੌਣ ਵੰਡਾਏ? ਤੇਰੇ ਦੁੱਖ ਦਾ ਕੌਣ ਭਾਈਵਾਲ ਬਣੇ? ਤੇਰੀ ਮੁਸੀਬਤ ਤੇ ਪੀੜਾ ਦਾ ਕੌਣ ਭਾਈਵਾਲ ਬਣੇ? ਇਸ ਵਾਸਤੇ ਦਰਬਾਰ ਅਕਬਰੀ ਦਾ ਇੱਕ ਬੜਾ ਕੀਮਤੀ ਰਤਨ ਨੌ ਰਤਨਾਂ ਦੇ ਚੋਂ ਜਨਾਬ ਕਵੀ ਰਹੀਮ ਉਹ ਇੱਕ ਬੜੀ ਕੀਮਤੀ ਗੱਲ ਕਹਿੰਦਾ ਹੈ, ਰਹੇ ਮਨ ਵਿਪਤਾ ਹੂੰ ਭਲੀ। ਕਹਿੰਦਾ ਮੁਸੀਬਤ ਵੀ ਚੰਗੀ ਹੈ, ਪੀੜਾ ਵੀ ਚੰਗੀ ਹੈ, ਵਿਪਤਾ ਵੀ ਚੰਗੀ ਹੈ। ਰਹਿ ਮਨ ਵਿਪਤਾ ਹੂੰ ਭਲੀ, ਜੋ ਥੋਰੇ ਦਿਨ ਹੋਏ, ਹੋਵੇ ਥੋੜੇ ਦਿਨਾਂ ਲਈ, ਕੁਛ ਦਿਨਾਂ ਲਈ। ਇਹ ਨਹੀਂ ਕਿ ਵਿਪਤਾ ਘਰ ਦੇ ਚ ਆਏ ਤੇ ਨਿਕਲਣ ਦਾ ਨਾਂ ਵੀ ਨਾ ਲਵੇ। ਕਹਿੰਦਾ ਵਿਪਤਾ ਚੰਗੀ ਹੈ, ਬਸ਼ਰਤੇ ਥੋੜੇ ਦਿਨਾਂ ਲਈ ਆਵੇ। ਰਹੀ ਮਨ ਵਿਪਤਾ ਹੂੰ ਭਲੀ, ਜੋ ਥੋਰੇ ਦਿਨ ਹੋਏ, ਹਿਤ ਅਨਹਿਤ ਸਭ ਜਗਤ ਮੈਂ ਜਾਨ ਪਰਤ ਸਭ ਕੋਏ। ਫਿਰ ਪਤਾ ਚੱਲ ਜਾਂਦਾ ਹੈ ਹਿਤੂ ਕੌਣ ਹੈ, ਆਪਣਾ ਕੌਣ ਹੈ, ਬੇਗਾਨਾ ਕੌਣ ਹੈ, ਫੌਰਨ ਪਤਾ ਚੱਲ ਜਾਂਦਾ ਹੈ। ਉਹ ਵਿਪਤਾ ਦੱਸ ਦਿੰਦੀ ਹੈ, ਉਹ ਆਪਦਾ ਦੱਸ ਦਿੰਦੀ ਹੈ, ਉਹ ਮੁਸੀਬਤ ਦੱਸ ਦਿੰਦੀ ਹੈ। ਖੁਸ਼ੀ ਦੇ ਤੇ ਖੁਸ਼ੀਆਂ ਵੰਡਾਉਣ ਵਾਸਤੇ ਸਾਰਾ ਜ਼ਮਾਨਾ ਆ ਜਾਏਗਾ, ਦੁੱਖ ਕੋਈ ਨਹੀਂ ਵੰਡਾਉਂਦਾ। ਦੁੱਖ ਵੰਡਾਉਣ ਵਾਸਤੇ ਨਿਕਲੇ ਧੰਨ ਗੁਰੂ ਨਾਨਕ। ਕਿਧਰੇ ਕੋਹੜੀ ਦਾ ਦੁੱਖ ਵੰਡਾਉਂਦੇ ਨੇ, ਕਿਧਰੇ ਅਗਿਆਨੀਆਂ ਦਾ ਦੁੱਖ ਵੰਡਾਉਂਦੇ ਨੇ, ਕਿਧਰੇ ਮਾਨਸਿਕ ਤਲ ਤੇ ਜੋ ਰੋਗੀ ਨੇ ਉਹਨਾਂ ਦਾ ਦੁੱਖ ਵੰਡਾਉਂਦੇ ਨੇ, ਨੌ ਖੰਡ ਪ੍ਰਿਥਵੀ ਦੇ ਵਿੱਚ ਭਰਮਣ ਕਰਦੇ ਨੇ। ਇਹ ਐਸਾ ਵੈਦ ਸੀ ਜੋ ਬਿਨਾਂ ਬੁਲਾਇਆ ਪਹੁੰਚਦਾ ਸੀ ਤੇ ਬਿਨਾਂ ਫੀਸ ਦੇ ਪਹੁੰਚਦਾ ਸੀ। ਇਤਨਾ ਦਰਦ, ਇਤਨੀ ਪੀੜਾ, ਦਰਦੀ ਦਾਤਾ। ਦੇਖਿਆ ਹੰਕਾਰ ਦੇ ਰੋਗ ਵਿੱਚ ਪੀੜਿਤ ਨੇ ਇਹ ਸੁਮੇਰ ਦੇ ਜੋਗੀ, ਤੋਂ ਪਹੁੰਚ ਗਏ ਸੁਮੇਰ ਪਰਬਤ ਤੇ। ਦੇਖਿਆ ਅਗਿਆਨ ਦੇ ਵਿੱਚ ਪੀੜਤ ਨੇ ਇਹ ਮੱਕੇ ਦੇ ਹਾਜੀ, ਇਹ ਬਦੂ, ਸਤਿਗੁਰੂ ਉੱਥੇ ਵੀ ਪਹੁੰਚ ਗਏ। ਦੇਖਿਆ ਸਰੀਰਕ ਤਲ ਤੇ ਇੱਕ ਰੋਗੀ ਹੈ ਕੋਹੜੀ, ਤਾਂ ਉਹਦੀ ਝੁੱਗੀ 'ਚ ਵੀ ਪਹੁੰਚ ਗਏ। ਭਰਮ ਵਹਿਮ ਤੋਂ ਮਾਤ ਦਾ ਬੋਝ ਚੁੱਕੀ ਫਿਰਦੇ ਨੇ ਬ੍ਰਾਹਮਣ ਹਰੀਦੁਆਰ ਦੇ, ਇਹ ਬਨਾਰਸ ਦੇ, ਸਤਿਗੁਰੂ ਉੱਥੇ ਵੀ ਪਹੁੰਚ ਗਏ। ਔਰ ਇੱਕ ਬੈਠਾ ਹੈ ਲੋਕਾਂ ਨੂੰ ਠੱਗਦਾ ਪਿਆ, ਧਰਮ ਦਾ ਜਾਮਾ ਲੈ ਕੇ ਪਹਿਨ ਕੇ, ਔਰ ਧਰਮ ਦੇ ਨਾਂ ਤੇ ਠੱਗੀ ਜਾਂਦਾ ਹੈ, ਲੋਕਾਂ ਨੂੰ ਪੀੜਤ ਕਰੀ ਜਾਂਦਾ ਹੈ, ਆਪ ਬੇਚੈਨ ਹੋਈ ਜਾਂਦਾ ਹੈ। ਸਤਿਗੁਰੂ ਉਸ ਕੋਲ ਵੀ ਪਹੁੰਚ ਗਏ। ਐਸਾ ਦਰਦੀ ਦਾਤਾ। ਮੈਂ ਅਰਜ਼ ਕਰਾਂ, ਸੁੱਖ ਦੁਨੀਆ ਵੰਡਾ ਸਕਦੀ ਹੈ, ਦੁੱਖ ਕਿਸੇ ਨੇ ਨਹੀਂ ਵੰਡਾਣਾ। ਤੇ ਹੁਣ ਮੈਂ ਅਰਜ਼ ਕਰਾਂ, ਸੰਤ ਹੱਸਦਾ ਹੈ ਆਪਣੀ ਮਜਬੂਰੀ ਤੇ, ਰੋਂਦਾ ਹੈ ਦੂਜਿਆਂ ਦੀ ਮਜਬੂਰੀ ਤੇ। ਸੰਤ ਹੱਸਦਾ ਹੈ ਆਪਣੀ ਕਮਜ਼ੋਰੀ ਤੇ, ਆਪਣੇ ਔਗਣਾਂ ਤੇ। ਸੰਤ ਰੋ ਪੈਂਦਾ ਦੂਜੇ ਦੇ ਦੁੱਖਾਂ ਤੇ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ। ਉਹਦੀ ਖਾਮੋਸ਼ੀ ਦੇ ਵਿੱਚ ਵੀ ਕੋਈ ਰਸ ਹੈ। ਜੇ ਚੁੱਪ ਵੀ ਬੈਠਾ ਹੈ ਤਾਂ ਵਾਕਈ ਚੁੱਪ ਬੈਠਾ ਹੈ, ਇਹ ਨਹੀਂ ਕਿ ਉਹਦੇ ਅੰਦਰ ਨਾਜਾਇਜ਼ ਫੁਰਨੇ ਪਏ ਚੱਲਦੇ ਨੇ, ਸਮਾਧੀ ਲੀਨ ਹੈ, ਇਕਾਗਰ ਬੈਠਾ ਹੈ। ਰੋ ਰਿਹਾ ਹੈ ਕਿਸੇ ਮਸਤੀ 'ਚ, ਹੱਸ ਰਿਹਾ ਹੈ ਕਿਸੇ ਰੰਗ ਵਿੱਚ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਏ। ਨੰਦ ਲਾਲ ਨੇ ਤੇ ਗੱਲ ਬੜੀ ਗਜ਼ਬ ਦੀ ਕਹਿ ਦਿੱਤੀ ਹੈ। ਉਹ ਕਹਿੰਦੇ ਨੇ, ਸ਼ਾਖੇ ਉਮੀਦ ਆਸ਼ਿਕ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਔਰ ਜਿਸ ਤੇ ਕਲਗੀਧਰ ਪਾਤਸ਼ਾਹ ਬੜਾ ਮਾਣ ਕਰਦੇ ਸਨ।
ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ। ਐ ਪ੍ਰੇਮੀ, ਐ ਰੱਬ ਦੇ ਮਾਰਗ ਦੇ ਪਾਂਧੀ, ਐ ਪ੍ਰੇਮੀ, ਤੂੰ ਉਮੀਦ ਦਾ ਬੂਟਾ ਲਾਇਆ ਹੈ, ਆਸਾ ਦਾ ਬੂਟਾ ਲਾਇਆ ਹੈ, ਇਹਨੂੰ ਮਿਲਾਪ ਦਾ ਫਲ ਨਹੀਂ ਲੱਗੇਗਾ। ਹਰਗਿਜ਼ ਸਮਰ ਨਾ ਗੀਰਦ, ਸਮਰ ਕਹਿੰਦੇ ਨੇ ਫਲ ਨੂੰ, ਹਰਗਿਜ਼ ਫਲੀਭੂਤ ਨਹੀਂ ਹੋਵੇਗਾ। ਕਿਉਂ? ਤੂੰ ਇਸ ਉਮੀਦ ਦੇ ਬੂਟੇ ਨੂੰ, ਇਸ ਆਸਾ ਦੇ ਬੂਟੇ ਨੂੰ ਸਿੰਚਿਆ ਤੇ ਹੈ ਨਹੀਂ, ਪਾਣੀ ਤੇ ਪਾਇਆ ਹੀ ਨਹੀਂ। ਤੂੰ ਪਾਣੀ ਕੀ ਪਾਈਏ? ਤੂੰ ਉਮੀਦ ਦਾ ਬੂਟਾ ਲਾਇਆ, ਰੱਬ ਮਿਲੇ। ਤੂੰ ਆਸਾ ਦਾ ਬੂਟਾ ਲਾਇਆ, ਗੁਰੂ ਨਾਲ ਜੁੜਾ, ਇਹ ਬੂਟਾ ਫਲੀਭੂਤ ਨਹੀਂ ਹੋਵੇਗਾ। ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕ ਮਹਿਜਗਾਂ ਤਾ ਸਬਜ਼ ਤਰ ਨ ਬਾਸ਼ਦ। ਜਿਤਨੇ ਚਿਰ ਤੱਕ ਆਪਣੀ ਅੱਖਾਂ ਦਾ ਜਲ ਇਸ ਉਮੀਦ ਦੇ ਬੂਟੇ ਦੇ ਵਿੱਚ ਨਹੀਂ ਪਾਵੇਂਗਾ, ਰੱਬੀ ਮਿਲਾਪ ਦਾ ਫਲ ਨਹੀਂ ਲੱਗਣ ਲੱਗਾ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਏ। ਤੋ ਮੈਂ ਅਰਜ਼ ਕਰਾਂ, ਧਰਮ ਖੰਡ ਮਰਿਆਦਾ ਦੇ ਚ ਹੱਸਣਾ ਹੋਵੇ, ਮਰਿਆਦਾ ਦੇ ਚ ਰੋਣਾ ਹੋਵੇ, ਮਰਿਆਦਾ ਦੇ ਚ ਖਾਣਾ ਹੋਵੇ, ਮਰਿਆਦਾ ਦੇ ਚ ਪਹਿਨਣਾ ਹੋਵੇ। ਪਹਿਨਣਾ ਐਸਾ ਨਾ ਹੋਵੇ ਕਿ ਜਿਸਮ ਦੀ ਪ੍ਰਦਰਸ਼ਨੀ ਹੋਵੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਇੰਜ ਬਿਆਨ ਕਰਦੇ ਨੇ, ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਯਾਦ। ਸਯਾਦ ਕਹਿੰਦੇ ਨੇ ਸ਼ਿਕਾਰੀ ਨੂੰ, ਜ਼ਾਲਮ ਨੂੰ, ਤੇ ਬੋਦੀਆਂ ਚੰਚਲ, ਪ੍ਰਦਰਸ਼ਨੀ ਕਰਨ ਵਾਲੀਆਂ। ਇਸਤਰੀ ਆਪਣੇ ਜਿਸਮ ਦੀ ਨੁਮਾਇਸ਼ ਕਰਨਾ ਚਾਹੁੰਦੀ ਹੈ, ਪ੍ਰਦਰਸ਼ਨੀ, ਚੰਚਲ, ਤੇ ਪੁਰਸ਼ ਸ਼ਿਕਾਰੀ ਬਣਿਆ ਹੋਇਆ ਹੈ। ਉਹ ਇਸ ਤਾਕ ਦੇ ਚ ਹੈ, ਉਸ ਦੀ ਤਕਣੀ ਇਸ ਤਰ੍ਹਾਂ ਦੀ, ਉਸ ਦੀ ਖੋਜ ਇਸ ਤਰ੍ਹਾਂ ਦੀ, ਬੜੀ ਉਸ ਦੀ ਜ਼ਾਲਮ ਬਿਰਤੀ ਤੇ ਬੜੀ ਉਸ ਦੀ ਸ਼ਿਕਾਰੀ ਬਿਰਤੀ। ਉਹ ਸ਼ਿਕਾਰੀ ਹੈ ਤੇ ਇਹ ਖੁਦ ਸ਼ਿਕਾਰ ਬਣਦੀ ਹੈ, ਜਿਸਮ ਦੀ ਪ੍ਰਦਰਸ਼ਨੀ ਕਰਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਯਾਦ। ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ, ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਰੰਨਾਂ ਹੋਈਆਂ ਬੋਦੀਆਂ ਪੁਰਖ ਹੋਏ ਸਯਾਦ, ਸੀਲ ਸੰਜਮ ਸੁਚ ਭੰਨੀ ਖਾਣਾ ਖਾਜ ਅਖਾਜ। ਨਾ ਸ਼ੀਲ ਹੈ, ਨਾ ਸੁਚ ਹੈ, ਨਾ ਸੰਜਮ ਹੈ, ਨਾ ਸ਼ਰਮ ਹੈ, ਨਾ ਹਯਾ। ਇੱਕ ਸ਼ਿਕਾਰੀ ਹੈ, ਇੱਕ ਪ੍ਰਦਰਸ਼ਿਤ ਕਰਨਾ ਚਾਹੁੰਦੀ ਹੈ, ਇੱਕ ਆਪਣੇ ਜਿਸਮ ਦੀ ਨੁਮਾਇਸ਼ ਕਰਨਾ ਚਾਹੁੰਦੀ ਹੈ, ਦੂਜਾ ਦੇਖਣਾ ਚਾਹੁੰਦਾ ਹੈ। ਇੱਕ ਸ਼ਿਕਾਰੀ ਹੈ, ਇਸ ਤਰ੍ਹਾਂ ਦੀ ਬਿਰਤੀ ਅਗਰ ਇਸਤਰੀ ਦੀ ਹੈ ਔਰ ਇਸ ਤਰ੍ਹਾਂ ਦੀ ਬਿਰਤੀ ਅਗਰ ਪੁਰਸ਼ ਦੀ ਹੈ, ਤਾਂ ਪਤਾ ਹੈ ਔਲਾਦ ਕਿਸ ਤਰ੍ਹਾਂ ਦੀ ਹੋਵੇਗੀ। ਸਤਿਗੁਰੂ ਕਹਿੰਦੇ ਨੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਧੀਆਂ ਪੁੱਤਰ ਜਿੰਨ ਭੂਤ ਹੋਣਗੇ, ਹੋਰ ਕੁਛ ਨਹੀਂ। ਧੀਆਂ ਵੀ ਜਿੰਨ ਪੈਦਾ ਹੋਣਗੀਆਂ, ਪੁੱਤ ਵੀ ਜਿੰਨ ਪੈਦਾ ਹੋਣਗੇ। ਇੱਥੇ ਦਾ ਤਾਂ ਹੁਣ ਮੈਂ ਕਹਿ ਨਹੀਂ ਸਕਦਾ, ਭਾਰਤ ਦੇ ਦਸ ਥਾਂ ਥਾਂ ਤੇ ਭਰਮਣ ਕਰਦਾ ਹੈ ਤੇ ਕਈ ਮਾਂ-ਬਾਪ ਕਹਿ ਦਿੰਦੇ ਨੇ, ਗਿਆਨੀ ਜੀ ਇਸ ਬੱਚੇ ਨੇ ਸਾਨੂੰ ਬੜਾ ਵਕਤ ਪਾਇਆ ਹੈ, ਸਾਰੇ ਮੁਹੱਲੇ ਨੂੰ ਵਕਤ ਪਾਇਆ ਹੈ, ਤੇ ਕੁਛ ਦਿਨ ਵਾਸਤੇ ਤੁਸੀਂ ਆਪਣੇ ਕੋਲ ਰੱਖ ਲਓ। ਤੇ ਮੈਂ ਕਹਿੰਦਾ ਹੁੰਦਾ, ਜਿਹੜਾ ਭੂਤ ਤੁਹਾਨੂੰ ਚੰਬੜਿਆ ਮੈਨੂੰ ਚੰਬੜਨਾ ਹੈ, ਤੇ ਮੈਂ ਕਿਹੜੇ ਸੰਗਲ ਰੱਖੇ ਜੀ ਇਹਨੂੰ ਬੰਨ੍ਹ ਕੇ ਰੱਖਾਂਗਾ? ਇਹ ਤੇ ਭੂਤ ਹੈ। ਤੁਹਾਨੂੰ ਵਕਤ ਪਾਇਆ, ਪਰਿਵਾਰ ਨੂੰ ਵਕਤ ਪਾਇਆ, ਸਾਰੇ ਮੁਹੱਲੇ ਨੂੰ ਵਕਤ ਪਾਇਆ, ਤੇ ਭੂਤ ਹੈ। ਤੇ ਆਖਰ ਭੂਤ ਪ੍ਰੇਤ ਹੀ ਪੈਦਾ ਹੋਣਗੇ, ਹੋਰ ਕੀ। ਕੱਲੀ ਅੰਦਰ ਨਾਨਕਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਹਾਲਾਤ ਨੂੰ ਵੇਖ ਕੇ ਔਰ ਜੋ ਆਪਣੇ ਕਿਆਫੇ ਪੇਸ਼ ਕੀਤੇ ਨੇ, ਬਿਲਕੁਲ ਪ੍ਰਤੱਖ ਦਿਖਾਈ ਦਿੰਦੇ ਨੇ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਿਸੇ ਨੇ ਸਾਰੇ ਪਰਿਵਾਰ ਨੂੰ ਵਕਤ ਪਾਇਆ, ਕਿਸੇ ਨੇ ਸਾਰੇ ਮਹੱਲੇ ਨੂੰ ਵਕਤ ਪਾਇਆ, ਕਿਸੇ ਨੇ ਸਾਰੇ ਸ਼ਹਿਰ ਨੂੰ ਵਕਤ ਪਾਇਆ। ਕੁਛ ਐਸੇ ਵੀ ਹੁੰਦੇ ਨੇ ਸਾਰੀ ਕੌਮ ਨੂੰ ਵਕਤ ਪਾ ਦਿੰਦੇ ਨੇ, ਸਾਰੇ ਦੇਸ਼ ਨੂੰ ਵਕਤ ਪਾ ਦਿੰਦੇ ਨੇ। ਭੂਤ ਪ੍ਰੇਤ ਚੰਬੜਦੇ ਨੇ ਜੈਸੇ ਕਲੇਸ਼ ਬਰਪਾ। ਘਰ ਦੇ ਚ ਰੁਦਨ, ਘਰ ਦੇ ਚ ਕਲੇਸ਼, ਦੁੱਖ ਤੇ ਸੰਤਾਪ। ਅਗਰ ਜੀਵਣਾ ਮਰਿਆਦਾ ਦੇ ਚ ਨਹੀਂ, ਖਾਣਾ ਪੀਣਾ ਮਰਿਆਦਾ ਦੇ ਚ ਨਹੀਂ, ਪਹਿਨਣਾ ਮਰਿਆਦਾ ਦੇ ਚ ਨਹੀਂ, ਹੱਸਣਾ ਤੇ ਰੋਣਾ ਮਰਿਆਦਾ ਦੇ ਚ ਨਹੀਂ, ਤਾਂ ਆਖਰ ਅੰਜਾਮ ਤੇ ਮਾੜਾ ਹੋਵੇਗਾ। ਕੁਦਰਤ ਨੇ ਸਭ ਕੁਝ ਨਾਪ ਤੋਲ ਕੇ ਰੱਖੇ। ਦੇਖੋ, ਸਾਡੇ ਸਰੀਰ ਦੇ ਵਿੱਚ ਅਠਾਨਵੇਂ ਡਿਗਰੀ ਤੱਕ ਗਰਮੀ ਰਵੇ ਤਾਂ ਹੀ ਅਸੀਂ ਤੰਦਰੁਸਤ ਹਾਂ ਨਾ। ਇੱਕ ਵੱਧ ਜਾਏ, ਨੜਿਨਵੇਂ ਹੋ ਜਾਏ, ਸੌ ਹੋ ਜਾਏ, ਮੰਜੇ ਤੇ ਪੈ ਜਾਂਦੇ ਹਾਂ, ਨਹੀਂ ਉੱਠ ਸਕਦੇ। ਗਰਮੀ ਪਰਮਾਤਮਾ ਨੇ ਨਾਪ ਤੋਲ ਕੇ ਰੱਖੀ ਹੈ। ਇਹ ਸਰੀਰ ਇੰਜ ਕਹਿ ਲਓ ਬਿਲਕੁਲ ਏਅਰ ਕੰਡੀਸ਼ਨ ਹੈ। ਪਰਮਾਤਮਾ ਭਾਵੇਂ ਭਾਵ ਬਰਫ਼ ਪੈਂਦੀ ਹੋਵੇ ਅਠਾਨਵੇਂ ਰਹੇਗੀ, ਭਾਵੇਂ ਲੂ ਚਲਦੀ ਹੋਵੇ ਅੰਦਰ ਅਠਾਨਵੇਂ ਰਹੇਗੀ। ਰੱਬ ਨੇ ਨਾਪ ਤੋਲ ਕੇ ਰੱਖੀ। ਪਰ ਮਨੁੱਖ ਖਾਣ ਪੀਣ ਦੀ ਬਦਪਰਹੇਜ਼ੀ ਕਰਕੇ ਇਸ ਨਿਯਮ ਨੂੰ ਤੋੜਦਾ ਹੈ। ਬਗੌਰ ਮੁਤਾਲਾ ਕਰਨਾ, ਸਭ ਕੁਝ ਪਰਮਾਤਮਾ ਨੇ ਜਿਸਮ ਦੇ ਚ ਨਾਪ ਤੋਲ ਕੇ ਰੱਖਿਆ ਮਰਿਆਦਾ ਦੇ ਵਿੱਚ। ਔਰ ਜਦੋਂ ਮਨੁੱਖ ਖਾਣ ਪੀਣ ਦੀ ਬੇਸੰਜਮੀ ਕਰਦਾ ਹੈ, ਰਹਿਣ ਉੱਠਣ ਬੈਠਣ ਦੀ ਬੇਸੰਜਮੀ ਕਰਦਾ ਹੈ, ਇਹ ਤੱਤਾਂ ਦਾ ਡਿਸਪਲਿਨ ਵਿਗੜ ਜਾਂਦਾ ਹੈ, ਮਰਿਆਦਾ ਟੁੱਟ ਜਾਂਦੀ ਹੈ, ਮਰਿਆਦਾ ਭੰਗ ਹੋ ਜਾਂਦੀ ਹੈ। ਤੇ ਜਿਸ ਬੰਦੇ ਨੇ ਆਪਣੇ ਜਿਸਮ ਦੀ ਮਰਿਆਦਾ ਨੂੰ ਭੰਗ ਕਰ ਦਿੱਤਾ, ਗੁਸਤਾਖੀ ਮਾਫ, ਉਹ ਪਰਿਵਾਰ ਦੀ ਮਰਿਆਦਾ ਵੀ ਭੰਗ ਕਰੇਗਾ।